ਅੰਮ੍ਰਿਤਸਰ,ਆਵਾਜ਼ ਸੱਚ ਦੀ ਸਾਂਝਾ ਮੋਰਚਾ ਵੱਲੋਂ ਮੁਲਾਜ਼ਮਾਂ ਦੀ ਹੱਕੀ ਮੰਗਾਂ ਸਬੰਧੀ ਬਹੱਤਰ ਘੰਟੇ ਦਾ ਨੋਟਿਸ ਪ੍ਰਧਾਨ ਸੁਰਿੰਦਰ ਸ਼ਰਮਾ ਸੋਨੂ ਦੀ ਅਗਵਾਈ ਹੇਠ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਨੂੰ ਦਿੱਤਾ ਗਿਆ। ਇਸ ਮੌਕੇ ਵਿੱਚ ਸ਼ਾਮਿਲ ਜਥੇਬੰਦੀਆਂ ਨੇ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਅਤੇ ਮੰਗ ਕੀਤੀ ਕਿ ਜੋ ਉਹਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦੀ ਮੰਨਿਆ ਜਾਵੇ। ਇਸ ਮੌਕੇ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਨੇ ਆਖਿਆ ਕਿ ਜੋ ਵੀ ਮੁਲਾਜ਼ਮਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦ ਹੱਲ ਕਰ ਦਿੱਤਾ ਜਾਵੇਗਾ। ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਨੇ ਨਗਰ ਨਿਗਮ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਪ੍ਰਧਾਨ ਰਾਜਕੁਮਾਰ, ਪ੍ਰਧਾਨ ਭਗਵੰਤ ਸਿੰਘ, ਪ੍ਰਧਾਨ ਅਸ਼ੋਕ ਹੰਸ, ਪ੍ਰਧਾਨ ਰਜੇਸ਼ ਕੁਮਾਰ ਇਸ ਮੌਕੇ ਹਾਜ਼ਰ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਵਾਜ਼ ਸੱਚ ਦੀ ਸਾਂਝਾ ਮੋਰਚਾ, ਜਿਸ ਵਿੱਚ ਸਾਡੇ ਸੀਟੂ ਯੂਨੀਅਨ ਦੇ, ਜਿਸ ਵਿੱਚ ਸਾਡੇ ਸੀਵਰੇਜ ਇੰਪਲਾਈ ਯੂਨੀਅਨ, ਸਫਾਈ ਸੇਵਕ ਯੂਨੀਅਨ, ਸਫਾਈ ਸੇਵਕ ਸੰਘ, ਬੀਐਮਐਸ ਤੋਂ ਸਾਡੇ ਜਿਹੜੇ ਕਾਫੀ ਜਥੇਬੰਦੀਆਂ ਜਿਹੜੀਆਂ ਇੱਕ ਜਣਾ ਨਾਲ ਰਲ ਕੇ ਮੋਰਚਾ ਬਣਾਇਆ। ਇਹ ਮੋਰਚਾ ਸਾਨੂੰ ਬਣਾਉਣ ਦੀ ਇਸ ਲੋੜ ਇਸ ਇਸ ਲਈ ਲੋੜ ਪਈ ਆ ਕਿ ਪ੍ਰਸ਼ਾਸਨ ਜਿਹੜਾ ਆ ਯੂਨੀਅਨਾਂ ਨਾਲ, ਜਥੇਬੰਦੀਆਂ ਨਾਲ ਬੜੀ ਵਾਰੀ ਮੀਟਿੰਗ ਕਰਦਾ ਆ, ਕੋਈ ਵੀ ਮੰਗ ਪੱਤਰ ਦਿੰਦਾ, ਉਹਨੂੰ ਬੁਲਾਉਂਦਾ ਆ, ਮੀਟਿੰਗ ਕਰਕੇ ਜੀ ਆਸ਼ਵਾਸਨ ਦੇ ਦਿੰਦਾ ਆ, ਉਹਦੀ ਪ੍ਰੋਸੀਡਿੰਗ ਵੀ ਤਿਆਰ ਹੋ ਜਾਂਦੀ ਆ, ਲੇਕਿਨ ਜਿਹੜਾ ਆ ਅਸਲੀਅਤ ਦੇ ਵਿੱਚ ਉਹ ਮੰਗਾਂ ਦੇ ਉੱਤੇ ਅਮਲ ਨਹੀਂ ਕੀਤਾ ਜਾਂਦਾ। ਉਹ ਜਿਹੜੀਆਂ ਮੰਗਾਂ ਅੱਜ ਵੀ ਸਾਡੀਆਂ ਉਸ ਤਰ੍ਹਾਂ ਹੀ ਬਰਕਰਾਰ ਆ। ਅਸੀਂ ਅੱਜ ਦੇਖੋ ਅਠਾਈ ਤਰੀਕ ਹੋ ਚੁੱਕੀ ਆ, ਆਊਟਸੋਰਸ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਹਜੇ ਤੱਕ ਮਿਲੀ। ਮੈਂ ਪਿਛਲੀ ਵਾਰੀ ਵੀ ਧਰਨਾ ਲਾਇਆ ਸੀ ਤੇ ਮੋਰਚੇ ਵੱਲੋਂ ਜਿਹੜਾ ਧਰਨਾ ਲਾ ਕੇ ਮੋਰਚੇ ਨੇ ਜਿਹੜੀ ਉਹਨਾਂ ਨੂੰ ਤਨਖਾਹਾਂ ਦਵਾਤੀਆਂ ਛੱਬੀ ਸਤਾਈ ਨੂੰ। ਮੈਂ ਹੈਰਾਨ ਇਸ ਚੀਜ਼ ਦਾ ਆ, ਜਦੋਂ ਤੁਸੀਂ ਇੱਕ ਭਰਤੀ ਕੀਤੀ ਆ, ਪਹਿਲਾਂ ਤਾਂ ਜਿਹੜੀ ਸਰਕਾਰ ਦੀਆਂ ਨੋਟੀਫਿਕੇਸ਼ਨਸ ਆ ਜਾਂ ਸਰਕਾਰ ਦੀ ਹਦਾਇਤਾਂ ਆ, ਉਹ ਆ ਕਿ ਜਿੰਨੀ ਵੀ ਭਰਤੀ ਕਰੋ ਪੱਕੇ ਤੌਰ ਤੇ ਕਰੋ। ਤੁਸੀਂ ਇਹਨਾਂ ਨੂੰ ਜਿਹੜਾ ਇੱਕ ਲੋਲੀਪੌਪ ਦੇ ਕੇ ਕੱਚਿਆਂ ਤੇ ਰੱਖ ਲੈਂਦੇ ਹੋ, ਉਹਨਾਂ ਨੂੰ ਅੱਠ ਅੱਠ ਦਸ ਦਸ ਹਜ਼ਾਰ ਤੇ ਉਹਨਾਂ ਕੋਲ ਕੰਮ ਜਿਹੜਾ ਆ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਏ ਦਾ ਜਿਹੜਾ ਕੰਮ ਲਿਆ ਜਾਂਦਾ ਆ। ਉਹ ਜਿਹੜੀ ਦਸ ਹਜ਼ਾਰ ਅੱਠ ਹਜ਼ਾਰ ਸੈਲਰੀ ਆ, ਉਹ ਵੀ ਇਹਨਾਂ ਨੂੰ ਸਮੇਂ ਸਿਰ ਨਹੀਂ ਦਿੱਤੀ ਜਾਂਦੀ। ਪ੍ਰੋਵੀਡੈਂਟ ਫੰਡ ਆ, ਅੱਜ ਛੇ ਸਾਲ ਹੋ ਗਏ ਆ ਆ ਸਾਨੂੰ ਜਿਹੜਾ ਯੂਨੀਅਨਾਂ ਚਲਾਉਂਦੇ ਹੋਏ। ਆਪਾਂ ਦੇਖਦੇ ਆ ਮੇਰੇ ਸਾਥੀਆਂ ਨੂੰ ਕਈਆਂ ਨੂੰ ਤੀਹ ਤੀਹ ਸਾਲ ਹੋ ਚੁੱਕੇ ਆ। ਪ੍ਰੋਵੀਡੈਂਟ ਫੰਡ ਜਿਹੜਾ ਮੁਲਾਜ਼ਮ ਦਾ ਹਰ ਮਹੀਨੇ ਉਹਨਾਂ ਦੀ ਤਨਖਾਹਾਂ ਚੋਂ ਕੱਟ ਲੈਂਦੇ ਆ, ਲੇਕਿਨ ਉਹਨਾਂ ਦੇ ਖਾਤੇ ਦੇ ਵਿੱਚ ਜਿਹੜੀ ਜੋ ਸਟੇਟਮੈਂਟ ਕਢਾਈ ਜਾਂਦੀ ਆ, ਪਾਸਬੁੱਕ ਕਢਾਈ ਜਾਂਦੀ ਆ, ਉਹ ਜ਼ੀਰੋ ਹੀ ਹੁੰਦੀ ਆ। ਬਾਰਾਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਇੱਕੀ ਤੱਕ, ਬਾਈ ਤੱਕ ਜਿਹੜਾ ਆ ਬਿਲਕੁਲ ਜਿਹੜਾ ਸਫੇ ਜਿਹੜੇ ਆ ਨਾ ਉਹ ਕਲੀਨ ਨੇ, ਉਹਨਾਂ ਦੇ ਉੱਤੇ ਐਂਟਰੀਆਂ ਕੋਈ ਨਜ਼ਰ ਨਹੀਂ ਆਉਂਦੀਆਂ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਉਹ ਜਿੰਨੀ ਵੀ ਪੈਂਡੈਂਸੀ ਆ, ਮੇਰੇ ਖਿਆਲ 'ਚ ਤੀਹ ਕਰੋੜ ਇਹ ਪਹਿਲਾਂ ਮੰਨੇ ਸੀ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ, ਹੁਣ ਉਹ ਤੀਹ ਕਰੋੜ ਤੋਂ ਵੱਧ ਕੇ ਚਾਲੀ ਕਰੋੜ ਹੋ ਗਈ ਹੋਣੀ। ਸੱਤਰ ਲੱਖ ਰੁਪਏ ਦਾ ਘੁਟਾਲਾ ਕੋਈ ਮੁਲਾਜ਼ਮ ਕਰ ਰਿਹਾ, ਉਹ ਸੱਤਰ ਅੱਸੀ ਲੱਖ ਰੁਪਈਆ ਮੁਲਾਜ਼ਮਾਂ ਦੇ ਖਾਤੇ 'ਚ ਵਾਪਸ ਜਮ੍ਹਾਂ ਕਰਾ ਰਿਹਾ, ਉਹਨੂੰ ਟਰਮੀਨੇਟ ਕਰ ਦਿੱਤਾ ਗਿਆ। ਲੇਕਿਨ ਜਿਹੜਾ ਨੇ ਜਿਹੜੇ ਇਹ ਚਾਲੀ ਕਰੋੜ ਪੈਂਡੈਂਸੀ ਦੇ ਜਾਂ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਪ੍ਰਸ਼ਾਸਨ ਨੇ ਕੀ ਐਕਸ਼ਨ ਲਿਆ ਆ? ਅਸੀਂ ਇੱਕੋ ਚੀਜ਼ ਮੰਗ ਕਰਦੇ ਆ, ਸਾਨੂੰ ਨਹੀਂ ਪਤਾ ਉਹ ਚਾਲੀ ਕਰੋੜ ਰੁਪਈਆ ਕਿੱਥੋਂ ਆਣਾ ਆ, ਪ੍ਰਸ਼ਾਸਨ ਕਿੱਥੋਂ ਲਿਆਏਗਾ। ਸਾਡੇ ਖਾਤਿਆਂ ਦੇ ਵਿੱਚ ਜਿਹੜਾ ਸਾਡਾ ਹੱਕ ਆ, ਸਰਕਾਰ ਦੀ ਹਦਾਇਤਾਂ ਆ, ਪੀਐਫ ਜਿਹੜਾ ਆ ਮੁਲਾਜ਼ਮ ਦਾ ਪੀਐਫ ਦੇ ਵਿੱਚੋਂ ਇੱਕ ਰੁਪਈਆ ਵੀ ਇਹ ਵਰਤ ਨਹੀਂ ਸਕਦੇ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਚਾਲੀ ਕਰੋੜ ਇਹਨਾਂ ਨੇ ਕਿੱਥੇ ਵਰਤ ਲਿਆ।
ਅਸੀਂ ਇੱਕੋ ਮੰਗ ਕਰਦੇ ਹਾਂ ਕਿ ਮੀਟਿੰਗਾਂ ਵਾਲਾ ਜਿਹੜਾ ਦੌਰ ਆ ਉਹ ਖਤਮ ਹੋ ਚੁੱਕਾ ਆ, ਮੁਲਾਜ਼ਮ ਜਾਗ ਚੁੱਕਾ ਆ। ਤੁਸੀਂ ਦੇਖੋ ਅੱਜ ਮੁਲਾਜ਼ਮ ਸਾਥੀ ਮੇਰੇ ਇੱਥੇ ਜਿਹੜੇ ਸ਼ਾਮਲ ਹੋਏ ਨੇ, ਜਿਹੜੇ ਸਾਡੀ ਆਵਾਜ਼ ਨਾਲ ਆਵਾਜ਼ ਬੁਲੰਦ ਕਰ ਰਹੇ ਨੇ। ਇਹ ਮੰਗਾਂ ਦਾ ਹੱਲ ਤੁਰੰਤ ਕੀਤਾ ਜਾਵੇ, ਨਹੀਂ ਤੇ ਜਿਹੜਾ ਵੀ ਸੰਘਰਸ਼ ਅਸੀਂ ਅੱਗੇ ਆਉਣ ਵਾਲੇ ਸਮੇਂ 'ਚ ਉਲੀਕਾਂਗੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ।
ਪ੍ਰਧਾਨ ਸੀਟੂ ਯੂਨੀਅਨ ਨਗਰ ਨਿਗਮ ਅੰਮ੍ਰਿਤਸਰ। ਹਾਂਜੀ, ਸਾਡਾ ਇੱਕ ਸਾਂਝਾ ਮੋਰਚਾ ਬਣਿਆ ਆ, ਪਹਿਲਾਂ ਦੱਸ ਚੁੱਕੇ ਸੋਨੂ ਜੀ, ਸੱਤ ਅੱਠ ਜਥੇਬੰਦੀਆਂ ਜਿਹਦੇ ਵਿੱਚ ਹੈਗੀਆਂ ਆ। ਅਸੀਂ ਕਾਫੀ ਦੇਰ ਤੋਂ ਇਹ ਆਵਾਜ਼ ਉਠਾ ਰਹੇ ਆ, ਜਿਹੜਾ ਪੀਐਫ ਦਾ, ਸੀਪੀਐਫ ਕੱਚਿਆਂ ਦਾ, ਬੰਦਿਆਂ ਦਾ, ਉਹ ਯਾਨੀ ਕਿ ਖਾਤਿਆਂ ਦੇ ਵਿੱਚ ਪੈ ਨਹੀਂ ਰਿਹਾ। ਇਹਦੇ ਤੇ ਬਹੁਤ ਤਕੜੇ ਘਪਲੇ ਹੋਏ ਆ, ਘੁਟਾਲੇ ਹੋਏ ਆ, ਅਖਬਾਰਾਂ 'ਚ, ਟੀਵੀ ਤੇ, ਪੰਜਾਬ ਸਰਕਾਰਾਂ ਤੱਕ ਪਹੁੰਚਿਆ ਆ, ਪਰ ਕੋਈ ਅਸਰ ਨਹੀਂ ਹੈਗਾ। ਹੁਣ ਜਿਹੜੀ ਲੜਾਈ ਆ, ਇਹ ਸਾਡੀ ਆਰ ਪਾਰ ਦੀ ਲੜਾਈ ਆ। ਅਸੀਂ ਵਾਰ-ਵਾਰ ਮੋਰਚੇ ਨਹੀਂ ਲਾਉਣੇ, ਵਾਰ-ਵਾਰ ਮੀਟਿੰਗਾਂ ਨਹੀਂ ਕਰਨੀਆਂ। ਬਹੁਤ ਮੀਟਿੰਗਾਂ ਕਰ ਚੁੱਕੇ ਹਾਂ, ਘੱਟੋ ਘੱਟ ਦਸ ਕਮਿਸ਼ਨਰਾਂ ਨਾਲ ਅਸੀਂ ਮੀਟਿੰਗਾਂ ਕਰ ਚੁੱਕੇ, ਲਿਖਤੀ ਸਾਡੇ ਕੋਲ ਹੈਗਾ, ਪ੍ਰੋਸੀਡਿੰਗਾਂ ਹੈਗੀਆਂ ਆ ਵੀ ਤੁਹਾਡਾ ਜਿਹੜਾ ਪੀਐਫ ਹੈ ਪਹਿਲਾਂ ਤੀਹ ਕਰੋੜ ਹੁੰਦਾ ਸੀ ਅੱਜ ਤੋਂ ਤਿੰਨ ਚਾਰ ਛੇ ਮਹੀਨੇ ਪਹਿਲਾਂ, ਇਹ ਵੇਲੇ ਚਾਲੀ ਕਰੋੜ ਤੋਂ ਉੱਤੇ ਪਹੁੰਚ ਚੁੱਕੇ ਆ। ਇਹ ਦਿਨੋਂ ਦਿਨ ਵੱਧਦਾ ਜਾਣਾ। ਕਿਉਂ ਵਧਿਆ? ਇਹਨਾਂ ਦੀਆਂ ਨਲਾਇਕੀਆਂ ਕਰਕੇ, ਕਿਉਂਕਿ ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਮੁਲਾਜ਼ਮਾਂ ਦਾ ਜਿੰਨਾ ਵੀ ਆ, ਫੋਰ ਕਲਾਸ ਆ, ਥ੍ਰੀ ਕਲਾਸ ਆ, ਜਿੰਨੇ ਵੀ ਆ, ਸਾਰਿਆਂ ਦਾ ਪੀਐਫ ਜਿਹੜਾ ਖਾਧਾ ਗਿਆ ਧੋਖੇ ਨਾਲ, ਜਾਲੀ ਸਾਈਨ ਕਰ ਕਰਕੇ, ਜਾਲੀ ਅੰਗੂਠੇ ਲਾ ਲਾ ਕੇ ਸਾਰਾ ਇਹਨਾਂ ਦਾ ਪੀਐਫ ਖਾ ਲਿਆ। ਜਿਹੜੇ ਪੀਐਫ ਖਾਣ ਵਾਲੇ ਆ, ਉਹ ਜਿਨ੍ਹਾਂ ਤੇ ਕੇਸ ਅਜੇ ਤੱਕ ਸੀਟਾਂ ਤੇ ਬੈਠੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਗਰੀਬਾਂ ਦਾ ਇੱਥੋਂ ਤੱਕ ਆ ਵੀ ਤੀਹ ਤੀਹ ਪੈਂਤੀ ਪੈਂਤੀ ਸਾਲ ਸਾਨੂੰ ਹੋ ਗਿਆ, ਸਾਨੂੰ ਅਜੇ ਤੱਕ ਪਤਾ ਹੀ ਨਹੀਂ ਸਾਡਾ ਪੀਐਫ ਕਿੰਨਾ ਹੈ। ਬਹੁਤ ਸਾਰੇ ਅਸੀਂ ਚਲੋ ਰੌਲਾ ਰੂਲਾ ਪਾ ਕੇ ਥੋੜ੍ਹਾ ਬਹੁਤਾ, ਕੋਈ ਪਤਾ ਨਹੀਂ ਕਿੰਨੇ ਕੁ ਕੇਸ ਕੋਰਟ 'ਚ ਚੱਲ ਰਹੇ ਆ। ਇੱਥੇ ਅਸੀਂ ਸੱਤ ਪਰਸੈਂਟ ਲੈਣਾ ਆ, ਕੋਰਟ ਦੇ ਵਿੱਚ ਸਾਨੂੰ ਬਾਰਾਂ ਤੇਰਾਂ ਪਰਸੈਂਟ ਦੇ ਦਿੰਦੇ, ਉਦੋਂ ਪੈਸਾ ਕਿੱਥੋਂ ਆਉਂਦਾ? ਇਸ ਲਈ ਸਾਰੀ ਇਹਨਾਂ ਦੀ ਬਦਮਾਸ਼ੀ ਆ, ਇਹਨਾਂ ਦੀ ਨਲਾਇਕੀ ਆ ਜਿਹੜਾ ਜੋ ਕੁਛ ਹੋ ਰਿਹਾ। ਇਸ ਲਈ ਅਸੀਂ ਅੱਜ ਜਿਹੜਾ ਮੰਗ ਪੱਤਰ ਦਿੱਤਾ ਜੁਆਇੰਟ ਕਮਿਸ਼ਨਰ ਸਾਹਿਬ ਨੂੰ, ਉਹ 'ਤੇ ਜੇ ਕੋਈ ਕਾਰਵਾਈ ਚੌਵੀ ਘੰਟਿਆਂ 'ਚ ਨਹੀਂ ਹੁੰਦੀ, ਇਹ ਬਹੁਤ ਸੰਘਰਸ਼ ਤੇਜ਼ ਕੀਤਾ ਜਾਵੇਗਾ। ਜਿਹੜੇ ਜ਼ਿੰਮੇਵਾਰ ਹੈਗੇ ਆ ਮਹਿਕਮੇ ਦੇ ਅਫਸਰ, ਜਿਹੜੇ ਕੋਈ ਵੀ ਹੈਗਾ ਆ, ਉਹਨਾਂ ਦੇ ਘਿਰਾਓ ਕੀਤੇ ਜਾਣਗੇ, ਉਹਨਾਂ ਦੇ ਪੁਤਲੇ ਸਾੜੇ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦਾਂਗੇ ਅੰਮ੍ਰਿਤਸਰ ਸ਼ਹਿਰ ਵਿੱਚ ਕੋਈ ਸੰਘਰਸ਼ ਹੋਇਆ। ਧੰਨਵਾਦ।
ਆਵਾਜ਼ ਸੱਚ ਦੀ ਸਾਂਝਾ ਮੋਰਚਾ ਵੱਲੋਂ ਜਿਹੜਾ ਇੱਕ ਮੰਗ ਪੱਤਰ ਦਿੱਤਾ ਗਿਆ, ਇਹਦੇ 'ਚ ਇਹਨਾਂ ਦੀਆਂ ਵੱਖ-ਵੱਖ ਜਿਹੜੀਆਂ ਹੈਗੀਆਂ ਮੰਗਾਂ ਨੇ। ਸੋ ਹੁਣ ਇਹਨਾਂ ਨੇ ਮੈਨੂੰ ਇਹ ਦਿੱਤਾ ਹੈਗਾ, ਸੋ ਇਹਨਾਂ ਨੂੰ ਵਿਚਾਰ ਕੇ ਜਿਹੜਾ ਹੈਗਾ ਜਲਦੀ ਜਿਹੜਾ ਹੈਗਾ ਇਹਦਾ ਇਹਨਾਂ ਨਾਲ ਕਮਿਸ਼ਨਰ ਸਾਹਿਬ ਨਾਲ ਡਿਸਕਸ ਕਰਕੇ ਇਹਦਾ ਜਲਦੀ ਜਿਹੜਾ ਸਮਾਧਾਨ ਜਿਹੜਾ ਇਹਦਾ ਕੀਤਾ ਜਾਏਗਾ।
ਸਰ, ਇਹ ਮੰਗਾਂ ਬਹੁਤ ਪੁਰਾਣੀਆਂ ਨੇ।
ਹਾਂ, ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਕਿ ਮੰਗਾਂ ਪੁਰਾਣੀਆਂ ਨੇ ਤੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਕਮਿਸ਼ਨਰ ਸਾਹਿਬ ਦੀ ਜਿਹੜੀ ਪੋਸਟ ਆ ਉਹ ਖਾਲੀ ਰਹੀ ਹੈ, ਤੇ ਹੁਣ ਨਵੇਂ ਸਾਡੇ ਕਮਿਸ਼ਨਰ ਸਾਹਿਬ ਆ ਗਏ ਨੇ, ਤੇ ਹੁਣ ਜਿਹੜਾ ਜਲਦੀ ਇਹਨਾਂ ਸਾਰੀਆਂ ਮੰਗਾਂ ਦਾ ਅਸੀਂ ਹੱਲ ਜਿਹੜਾ ਉਹ ਕਰਾਂਗੇ।
ਕਾਫੀ ਸਮੇਂ 'ਚ ਇਹਨਾਂ ਨੇ।
ਤਾਂ ਮੇਰੇ ਧਿਆਨ 'ਚ ਲਿਆਂਦਾ ਹੈਗਾ, ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਨਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਹੈਗਾ ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਕਾਰਵਾਈ ਕਰਕੇ ਇਹਨਾਂ ਨੂੰ।